ਅਗਲੀ ਖਬਰ ਵੱਲ ਚਲੀਏ। Richard Allen, ਜਿਸ ਨੇ ਦੋ ਟੀਨੇਜਰ ਬੱਚੀਆਂ ਨੂੰ ਇੱਕ ਹਾਈਕਿੰਗ ਟ੍ਰੇਲ ਦੇ ਉੱਤੇ ਜਿਹੜਾ ਆ ਮਾਰਿਆ ਸੀਗਾ, ਕਿਲ ਕਰ ਦਿੱਤਾ ਸੀ, ਉਸ ਨੂੰ ਹੁਣ ਜਿਹੜੀ ਆ ਸਜ਼ਾ ਹੋਈ ਹੈ। 130 ਸਾਲਾਂ ਦੀ ਸਜ਼ਾ ਜਿਹੜੀ ਆ ਹੋਣ ਜਾ ਰਹੀ ਹੈਗੀ ਆ। ਇਹ ਐਬੀਗੇਲ ਐਬੀ ਵਿਲੀਅਮਸ ਤੇ ਲਿਬਰਟੀ ਲਿਬੀ ਜਰਮਨ, ਜੋ Indiana ਦੇ ਰਹਿਣ ਵਾਲੀਆਂ ਇਹ ਬੱਚੀਆਂ ਸੀਗੀਆਂ, 2017 ਦੇ ਵਿੱਚ ਇਸ ਨੇ ਜਿਹੜਾ ਉਹਨਾਂ ਨੂੰ ਮਾਰ ਮੁਕਾਇਆ ਸੀ। ਉਹਨਾਂ ਦਾ ਜਿਹੜਾ ਕੇਸ ਸੀਗਾ ਬਹੁਤ ਮਸ਼ਹੂਰ ਹੋਇਆ ਸੀ ਉਸ ਟਾਈਮ ਦੇ ਉੱਤੇ ਡੈਲਫੀ ਮਰਡਰਸ ਕਰਕੇ। ਡੈਲਫੀ Indiana ਦੇ ਵਿੱਚ ਜਿਹੜੀਆਂ ਉੱਥੇ ਹਾਈਕਿੰਗ ਟ੍ਰੇਲ ਸੀਗੀਆਂ, ਉੱਥੇ ਉਹ ਤੁਰਨ ਗਈਆਂ ਸੀਗੀਆਂ ਜਦੋਂ ਇਸ ਨੇ ਉਹਨਾਂ ਨੂੰ ਜਿਹੜਾ ਮਾਰ ਦਿੱਤਾ। Indiana ਦੇ ਜੱਜ ਨੇ Richard Allen ਨੂੰ 130 ਸਾਲਾਂ ਦੀ ਜਿਹੜੀ ਸਜ਼ਾ ਦਿੱਤੀ ਹੈਗੀ ਆ, ਜਿਹਦੇ ਵਿੱਚੋਂ 65 ਸਾਲ ਉਹਨਾਂ ਨੇ ਫੈਲਨੀ ਮਰਡਰ ਐਬੀਗੇਲ ਐਬੀ ਵਿਲੀਅਮਸ ਨੂੰ ਤੇ 65 ਸਾਲ ਜਿਹੜੇ ਆ ਫੈਲਨੀ ਮਰਡਰ ਲਿਬਰਟੀ ਲਿਬੀ ਜਰਮਨ ਦੇ ਸੰਬੰਧ ਦੇ ਵਿੱਚ ਦਿੱਤੇ ਹੈਗੇ ਆ। ਐਲਨ ਕਾਉਂਟੀ ਜੂਰੀ ਨੇ ਨਵੰਬਰ ਮਹੀਨੇ ਦੇ ਵਿੱਚ ਐਲਨ ਨੂੰ ਗਿਲਟੀ ਜਿਹੜਾ ਪਾਇਆ ਸੀ। ਐਲਵੀ 13 ਸਾਲਾਂ ਦੀ ਸੀ, ਲਿਬੀ ਜਿਹੜੀ ਆ 14 ਸਾਲਾਂ ਦੀ ਸੀ ਜਦੋਂ ਉਹ ਡਿਸਅਪੀਅਰ ਹੋ ਗਈਆਂ ਸੀਗੀਆਂ, ਜਦੋਂ ਉਹ ਇੱਕ ਟ੍ਰੇਲ ਦੇ ਉੱਤੇ ਤੁਰ ਰਹੀਆਂ ਸੀਗੀਆਂ। ਤੇ ਜਦੋਂ ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਹੋਈ, ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਚੱਲਿਆ ਵੀ ਇਹ ਐਲਨ ਨਾਮ ਦੇ ਬੰਦੇ ਨੇ ਜਿਹੜਾ ਆ ਉਹਦਾ ਬਹੁਤ ਹੀ ਦਰਦਨਾਕ ਕਤਲ ਕਰ ਦਿੱਤਾ ਸੀਗਾ ਤੇ ਬਾਅਦ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਬਾਡੀ ਸੀਗੀਆਂ ਉਹਨਾਂ ਨੂੰ ਜੰਗਲ ਦੇ ਵਿੱਚ ਹੀ ਜਿਹੜਾ ਦੱਬ ਦਿੱਤਾ ਸੀਗਾ। ਜੀ।
ਜੀ, ਬਿਲਕੁਲ।
ਅਗਲੀ ਖਬਰ ਵੱਲ ਚਲੀਏ। Richard Allen, ਜਿਸ ਨੇ ਦੋ ਟੀਨੇਜਰ ਬੱਚੀਆਂ ਨੂੰ ਇੱਕ ਹਾਈਕਿੰਗ ਟ੍ਰੇਲ ਦੇ ਉੱਤੇ ਜਿਹੜਾ ਆ ਮਾਰਿਆ ਸੀਗਾ, ਕਿਲ ਕਰ ਦਿੱਤਾ ਸੀ, ਉਸ ਨੂੰ ਹੁਣ ਜਿਹੜੀ ਆ ਸਜ਼ਾ ਹੋਈ ਹੈ। 130 ਸਾਲਾਂ ਦੀ ਸਜ਼ਾ ਜਿਹੜੀ ਆ ਹੋਣ ਜਾ ਰਹੀ ਹੈਗੀ ਆ। ਇਹ ਐਬੀਗੇਲ ਐਬੀ ਵਿਲੀਅਮਸ ਤੇ ਲਿਬਰਟੀ ਲਿਬੀ ਜਰਮਨ, ਜੋ Indiana ਦੇ ਰਹਿਣ ਵਾਲੀਆਂ ਇਹ ਬੱਚੀਆਂ ਸੀਗੀਆਂ, 2017 ਦੇ ਵਿੱਚ ਇਸ ਨੇ ਜਿਹੜਾ ਉਹਨਾਂ ਨੂੰ ਮਾਰ ਮੁਕਾਇਆ ਸੀ। ਉਹਨਾਂ ਦਾ ਜਿਹੜਾ ਕੇਸ ਸੀਗਾ ਬਹੁਤ ਮਸ਼ਹੂਰ ਹੋਇਆ ਸੀ ਉਸ ਟਾਈਮ ਦੇ ਉੱਤੇ ਡੈਲਫੀ ਮਰਡਰਸ ਕਰਕੇ। ਡੈਲਫੀ Indiana ਦੇ ਵਿੱਚ ਜਿਹੜੀਆਂ ਉੱਥੇ ਹਾਈਕਿੰਗ ਟ੍ਰੇਲ ਸੀਗੀਆਂ, ਉੱਥੇ ਉਹ ਤੁਰਨ ਗਈਆਂ ਸੀਗੀਆਂ ਜਦੋਂ ਇਸ ਨੇ ਉਹਨਾਂ ਨੂੰ ਜਿਹੜਾ ਮਾਰ ਦਿੱਤਾ। Indiana ਦੇ ਜੱਜ ਨੇ Richard Allen ਨੂੰ 130 ਸਾਲਾਂ ਦੀ ਜਿਹੜੀ ਸਜ਼ਾ ਦਿੱਤੀ ਹੈਗੀ ਆ, ਜਿਹਦੇ ਵਿੱਚੋਂ 65 ਸਾਲ ਉਹਨਾਂ ਨੇ ਫੈਲਨੀ ਮਰਡਰ ਐਬੀਗੇਲ ਐਬੀ ਵਿਲੀਅਮਸ ਨੂੰ ਤੇ 65 ਸਾਲ ਜਿਹੜੇ ਆ ਫੈਲਨੀ ਮਰਡਰ ਲਿਬਰਟੀ ਲਿਬੀ ਜਰਮਨ ਦੇ ਸੰਬੰਧ ਦੇ ਵਿੱਚ ਦਿੱਤੇ ਹੈਗੇ ਆ। ਐਲਨ ਕਾਉਂਟੀ ਜੂਰੀ ਨੇ ਨਵੰਬਰ ਮਹੀਨੇ ਦੇ ਵਿੱਚ ਐਲਨ ਨੂੰ ਗਿਲਟੀ ਜਿਹੜਾ ਪਾਇਆ ਸੀ।
ਐਲਵੀ 13 ਸਾਲਾਂ ਦੀ ਸੀ, ਲਿੱਬੀ ਜਿਹੜੀ ਆ 14 ਸਾਲਾਂ ਦੀ ਸੀ ਜਦੋਂ ਉਹ ਡਿਸਅਪੀਅਰ ਹੋ ਗਈਆਂ ਸੀਗੀਆਂ, ਜਦੋਂ ਉਹ ਇੱਕ ਟ੍ਰੇਲ ਦੇ ਉੱਤੇ ਤੁਰ ਰਹੀਆਂ ਸੀਗੀਆਂ। ਤੇ ਜਦੋਂ ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਹੋਈ, ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਚੱਲਿਆ ਵੀ ਇਹ ਐਲਨ ਨਾਮ ਦੇ ਬੰਦੇ ਨੇ ਜਿਹੜਾ ਆ ਉਹਦਾ ਬਹੁਤ ਹੀ ਦਰਦਨਾਕ ਕਤਲ ਕਰ ਦਿੱਤਾ ਸੀਗਾ ਤੇ ਬਾਅਦ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਬਾਡੀ ਸੀਗੀਆਂ, ਉਹਨਾਂ ਨੂੰ ਜੰਗਲ ਦੇ ਵਿੱਚ ਹੀ ਜਿਹੜਾ ਦੱਬ ਦਿੱਤਾ ਸੀਗਾ। ਜੀ।
ਜੀ, ਬਿਲਕੁਲ।